ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਪਹਿਲਾਂ ਤਾਂ ਹਲਕਾ ਵਾਸੀਆਂ ਦਾ, ਵਾਰਡ ਵਾਸੀਆਂ ਦਾ ਔਰ ਸਭ ਤੋਂ ਵੱਧ ਕੇ ਲੁਧਿਆਣਾ ਵਾਸੀਆਂ ਦਾ ਵੀ ਜਿਨ੍ਹਾਂ ਨੇ ਮੌਕਾ ਦਿੱਤਾ ਤੇ ਉਸ ਕੁਰਸੀ ਤੇ ਬਿਠਾਇਆ ਤਾਂ ਕਿ ਅਸੀਂ ਸੇਵਾਦਾਰ ਬਣ ਕੇ ਇਸ ਪੂਰੇ ਲੁਧਿਆਣਾ ਸ਼ਹਿਰ ਦੀ ਸੇਵਾ ਕਰ ਸਕੀਏ। ਔਰ ਸਭ ਤੋਂ ਵੱਧ ਕੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਹਲਕਾ ਪੂਰਬੀ ਦੇ ਵਿੱਚ ਇਸ ਤੋਂ ਪਹਿਲਾਂ ਵੀ ਕਾਰਜ ਜਿਹੜੇ ਐਮਐਲਏ ਸਾਹਿਬ ਦੁਆਰਾ ਬਹੁਤ ਕਰਵਾਏ ਗਏ ਨੇ ਤੇ ਅੱਜ ਜਿੱਥੇ ਸੰਧੂ ਕਲੋਨੀ ਦੇ ਵਿੱਚ ਅਸੀਂ ਸੰਧੂ ਐਨਕਲੇਵ 'ਚ ਖੜ੍ਹੇ ਹਾਂ, ਖਾਸ ਕਰਕੇ ਤੁਹਾਨੂੰ ਦੱਸਣਾ ਚਾਹਾਂਗੀ ਕਿ ਪਹਿਲਾਂ ਇੱਥੇ ਕੋਈ ਵੀ ਸੁਵਿਧਾ ਨਹੀਂ ਸੀ। ਪਿਛਲੀਆਂ ਸਰਕਾਰਾਂ ਨੇ ਕਦੇ ਪਲਟ ਕੇ ਵੀ ਨਹੀਂ ਦੇਖਿਆ ਸੀ ਤੇ ਅੱਜ ਪਹਿਲਾਂ ਇੱਥੇ ਜਿੱਥੇ ਕਿ ਸੀਵਰੇਜ ਔਰ ਪੀਣ ਵਾਲੇ ਪਾਣੀ ਦੀ ਸੁਵਿਧਾ ਮੁਹੱਈਆ ਕਰਾਈ ਗਈ ਤੇ ਅੱਜ 1 ਕਰੋੜ 43 ਲੱਖ ਦੀ ਲਾਗਤ ਨਾਲ ਇਸ ਪੂਰੀ ਕਲੋਨੀ ਦੇ ਵਿੱਚ ਟਾਈਲਾਂ ਦੀਆਂ ਸੜਕਾਂ ਬਣ ਕੇ ਇਹ ਬਹੁਤ ਵਧੀਆ ਜਿਹੜੀ ਸੁਵਿਧਾ ਇੱਥੇ ਦੇ ਵਾਰਡ ਵਾਸੀਆਂ ਨੂੰ ਦਿੱਤੀ ਜਾ ਰਹੀ ਹੈ। ਬਹੁਤ ਬਹੁਤ ਵਧਾਈ ਦਿੰਦੀ ਹਾਂ ਐਮਐਲਏ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਨੂੰ ਤੇ ਖਾਸ ਤੌਰ ਤੇ ਇੱਥੇ ਵਾਰਡ ਦੇ ਜਿਹੜੇ ਕੌਂਸਲਰ ਨੇ ਦੀਪਾ ਚੌਧਰੀ ਜੀ, ਉਹਨਾਂ ਦੀ ਮਿਹਨਤ ਸਦਕਾ ਬਹੁਤ ਐਫਰਟਸ ਰਹੇ ਆ ਔਰ ਅਸੀਂ ਸਾਰਿਆਂ ਨੇ ਰਲ ਕੇ ਕੋਸ਼ਿਸ਼ ਕੀਤੀ ਹੈ ਵੀ ਅਸੀਂ ਜੋ ਬੈਸਟ ਤੋਂ ਬੈਸਟ ਸੁਵਿਧਾ ਹੋਵੇ ਉਹ ਦੇ ਸਕੀਏ ਔਰ ਹਮੇਸ਼ਾ ਹੀ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਰਹਾਂਗੇ।
ਜੋ ਉਮੀਦਾਂ ਰੱਖੇ ਸੀ ਆਮ ਪਾਰਟੀ ਦੇ ਲੋਕਾਂ ਨਾਲ, ਪੂਰੀ ਕੀਤੀਆਂ ਨੇ?
ਮੈਂ ਕਹੂੰਗੀ ਇਹਦਾ ਜਵਾਬ ਮੇਰੀ ਬਜਾਏ ਨਾ ਜਿਹੜੀ ਇਹ ਸੰਗਤ ਇੱਥੇ ਅੱਜ ਬਾਰਿਸ਼ ਦੇ ਵਿੱਚ ਵੀ ਪਿਆਰ ਦੇਣ ਲਈ ਖੜ੍ਹੀ ਹੋਈ ਹੈ, ਇਹ ਤੁਹਾਨੂੰ ਬਖੂਬੀ ਜਵਾਬ ਦੇ ਸਕਦੇ ਨੇ। ਅੱਜ ਜਿੱਥੇ ਵੀ ਚਲੇ ਜਾਂਦੇ ਹਾਂ, ਲੋਕੀ ਹੱਥਾਂ ਤੇ ਚੱਕਦੇ ਨੇ, ਮਾਵਾਂ ਨਾਲ ਲਾਉਂਦੀਆਂ ਨੇ ਤੇ ਧੰਨਵਾਦ ਕਰ ਰਹੇ ਆ, ਬਲਕਿ ਧੰਨਵਾਦ ਕਰਨਾ ਸਾਡਾ ਫਰਜ਼ ਬਣਦਾ ਹੈ। ਤੇ ਤੁਸੀਂ ਦੇਖ ਸਕਦੇ ਹੋ ਇਹ ਚਿਹਰਿਆਂ ਤੇ ਕਿੰਨੀ ਕੁ ਖੁਸ਼ੀ ਹੈ ਵੀ ਜਿੱਥੇ ਏਰੀਏ 'ਚ ਰਹਿਣਾ ਇੱਕ ਰਹਿਣ ਲਾਇਕ ਜਗ੍ਹਾ ਨਹੀਂ ਸਮਝਿਆ ਜਾਂਦਾ ਸੀ, ਅੱਜ ਉਸ ਜਗ੍ਹਾ ਦੇ ਵਿੱਚ ਸੀਵਰੇਜ, ਪਾਣੀ, ਸੜਕਾਂ, ਹਰ ਇੱਕ ਜਿਹੜੀ ਬੇਸਿਕ ਅਮੈਨਿਟੀ ਹੈ, ਬੇਸਿਕ ਜ਼ਰੂਰਤ ਹੈ, ਉਹਨੂੰ ਪੂਰਾ ਕੀਤਾ ਜਾ ਰਿਹਾ ਜੀ।
ਅੱਜ ਬਹੁਤ ਬਹੁਤ ਵਧਾਈ ਦਿੰਦਾ ਵਿਧਾਨ ਸਭਾ ਹਲਕਾ ਪੂਰਬੀ ਦੀ ਸੰਗਤ, ਜਿਹੜੇ ਵਾਰਡ ਨੰਬਰ 11 ਦੇ ਵਿੱਚ ਸਾਡੀ ਛੋਟੀ ਭੈਣ ਕੌਂਸਲਰ ਦੀਪਾ ਚੌਧਰੀ ਜੀ, ਸਾਡੇ ਸਾਥੀ ਅਨੁਜ ਚੌਧਰੀ ਜੀ ਤੇ ਇਲਾਕਾ ਨਿਵਾਸੀਆਂ ਨੂੰ ਅੱਜ ਜਿਹੜਾ ਕਿ 143 ਕਰੋੜ ਦੀ ਲਾਗਤ ਨਾਲ ਸੜਕਾਂ ਬਣਨ ਦਾ ਕੰਮ ਦੀ ਸ਼ੁਰੂਆਤ ਹੋਈ ਹੈ ਸੰਧੂ ਇਨਕਲੇਵ ਦੇ ਵਿੱਚ, ਜਿਹਦੇ ਵਿੱਚ ਸਾਰੇ ਹੀ ਆਮ ਆਦਮੀ ਪਾਰਟੀ ਦੇ ਸਾਥੀ, ਸਾਰਾ ਇਲਾਕਾ ਨਿਵਾਸੀ ਅੱਜ ਆਸ਼ੀਰਵਾਦ ਦੇਣ ਆਏ ਨੇ ਤੇ ਜਿਹਦੇ ਸਪੈਸ਼ਲ ਤੌਰ ਤੇ ਸਾਡੇ ਲੁਧਿਆਣੇ ਦੀ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਜਿਹੜੇ ਪਹੁੰਚੇ ਨੇ ਤੇ ਔਰ ਸਾਰਿਆਂ ਨੂੰ ਵਧਾਈ ਵੀ ਦਿੰਦਾ ਤੇ ਧੰਨਵਾਦ ਵੀ ਕਰਦਾ, ਕਿਉਂਕਿ ਇਹਨਾਂ ਸਾਰਿਆਂ ਦੇ ਟੈਕਸਾਂ ਦੇ ਵਿੱਚੋਂ ਔਰ ਸਾਰਿਆਂ ਦੇ ਆਸ਼ੀਰਵਾਦ ਨਾਲ ਇਹ ਕੰਮ ਹੋਣ ਜਾ ਰਹੇ ਨੇ। ਅੱਜ ਵਿਧਾਨ ਸਭਾ ਹਲਕਾ ਪੂਰਬੀ ਵਿੱਚ ਹਰ ਵਾਰਡ, ਹਰ ਮੁਹੱਲੇ, ਹਰ ਗਲੀ ਦੇ ਵਿੱਚ ਕੰਮ ਚੱਲ ਰਿਹਾ। ਕਿਤੇ ਸੀਵਰੇਜ ਦਾ ਕੰਮ ਚੱਲ ਰਿਹਾ, ਕਿਤੇ ਵਾਟਰ ਸਪਲਾਈ ਦਾ ਕੰਮ ਚੱਲ ਰਿਹਾ, ਕਿਤੇ ਸੜਕਾਂ ਦਾ ਕੰਮ ਚੱਲ ਰਿਹਾ, ਕਿਤੇ ਸਟਰੀਟ ਲਾਈਟਾਂ ਦਾ ਕੰਮ ਚੱਲ ਰਿਹਾ, ਕਿਤੇ ਆਮ ਆਦਮੀ ਕਲੀਨਿਕ ਦਾ ਕੰਮ ਚੱਲ ਰਿਹਾ ਵਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਹਰ ਸੁਵਿਧਾ, ਹਰ ਉਮੀਦ ਪੂਰੀ ਕਰਨਾ ਸਾਡਾ ਮਿਸ਼ਨ ਆ, ਕਿਉਂਕਿ ਆਮ ਆਦਮੀ ਪਾਰਟੀ ਦਾ ਜਿਹੜਾ ਮਿਸ਼ਨ ਆ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਔਰ ਸਾਡਾ ਮਿਸ਼ਨ ਹੈ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਰਹਿਨੁਮਾਈ ਦੇ ਵਿੱਚ, ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਦੀ ਰਹਿਨੁਮਾਈ ਦੇ ਵਿੱਚ ਇਸ ਵਿਧਾਨ ਸਭਾ ਹਲਕਾ ਪੂਰਬੀ ਦੀ ਹਰ ਕੰਮ ਕਰਾ ਕੇ, ਹਰ ਸੁਵਿਧਾ ਦੇ ਕੇ ਇਸ ਵਿਧਾਨ ਸਭਾ ਹਲਕਾ ਪੂਰਬੀ ਨੂੰ ਉਸ ਰੰਗਲੇ ਪੰਜਾਬ ਦਾ ਹਿੱਸਾ ਬਣਾਉਣਾ, ਕਿਉਂਕਿ ਜੋ ਸਾਤੋਂ ਉਮੀਦਾਂ ਰੱਖੀਆਂ ਸੀਗੀਆਂ ਉਹ ਉਮੀਦਾਂ ਸਾਡੀਆਂ ਪੂਰਾ ਕਰਨਾ ਸਾਡਾ ਮਿਸ਼ਨ ਹੈ ਤੇ ਇਹਦੇ ਵਾਸਤੇ ਬਹੁਤ ਬਹੁਤ ਧੰਨਵਾਦ ਕਰਦਾ, ਬਹੁਤ ਬਹੁਤ ਵਧਾਈ ਦਿੰਦਾ।
ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਔਰ ਸਾਡੇ ਮੇਅਰ ਮੈਡਮ, ਸਾਰੇ ਸਾਥੀ, ਸਭ ਦਾ ਤਹਿ ਦਿਲੋਂ ਧੰਨਵਾਦ ਕਰਦਾ, ਮਾਨ ਸਰਕਾਰ ਦਾ ਧੰਨਵਾਦ ਕਰਦਾ, ਕਿਉਂਕਿ ਤੁਸੀਂ ਦੇਖਿਆ ਹੀ ਹੋਣਾ ਕਿ ਜਿਹੜੀ ਪਹਿਲੀ ਸਰਕਾਰ ਨੇ ਕੋਈ ਸੁਰਤ ਨਹੀਂ ਲਈ ਸੀ ਇਹਦੀ। 4000 ਕਰੋੜ ਦੇ ਵਿਕਾਸ ਦੇ ਵਿੱਚ ਇਹ ਕਲੋਨੀ ਨਹੀਂ ਸੀ ਆਉਂਦੀ ਉਹਨਾਂ ਦੇ ਵਿਕਾਸ ਦੇ ਵਿੱਚ। ਉਹਨਾਂ 4000 ਕਰੋੜ ਦੇ ਵਿਕਾਸ ਦੇ ਵਿੱਚ ਜਦੋਂ ਇਹ ਕਲੋਨੀ ਨਹੀਂ ਆਈ, ਲੋਕਾਂ ਨੇ ਤਖਤਾ ਪਲਟ ਕੀਤਾ। 2022 ਦੇ ਵਿੱਚ ਜਦੋਂ ਆਸ਼ੀਰਵਾਦ ਸਾਡੇ ਐਮਐਲਏ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਨੂੰ ਦਿੱਤਾ, ਉਸ ਤੋਂ ਬਾਅਦ ਇਹਨਾਂ ਦੇ ਕੰਮ ਨੂੰ ਦੇਖਦੇ ਹੋਏ ਮੈਨੂੰ ਵੀ ਲੋਕਾਂ ਨੇ ਆਸ਼ੀਰਵਾਦ ਦਿੱਤਾ ਔਰ ਅੱਜ ਪਹਿਲ ਦੇ ਆਧਾਰ ਤੇ ਆਹ ਕਲੋਨੀ ਦਾ ਕੰਮ ਇਹਨਾਂ ਨੇ 1 ਕਰੋੜ ਤਕਰੀਬਨ 40-45 ਲੱਖ ਰੁਪਏ ਦਾ ਕੰਮ ਹੈ ਇਹ, ਔਰ ਉਸ ਤੋਂ ਬਾਅਦ 36 ਲੱਖ ਔਰ 25 ਲੱਖ ਦਾ ਇੱਕ ਕੰਮ ਇਸ ਤੋਂ ਪਹਿਲਾਂ ਯਾਨੀ ਕਿ ਸੀਵਰੇਜ ਦਾ ਔਰ ਵਾਟਰ ਸਪਲਾਈ ਦਾ ਕਰਾਇਆ। ਤਕਰੀਬਨ 2.25 ਕਰੋੜ ਦੇ ਕੰਮ ਅੱਜ ਇਸ ਕਲੋਨੀ ਦੇ ਵਿੱਚ ਲੱਗੇ ਹੋਏ ਹੈ। ਮੈਂ ਮਾਨ ਸਰਕਾਰ ਦਾ, ਐਮਐਲਏ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਦਾ ਔਰ ਮੇਅਰ ਮੈਡਮ ਦਾ, ਸਾਰੇ ਸਾਥੀਆਂ ਤਹਿ ਦਿਲੋਂ ਧੰਨਵਾਦ ਕਰਦਾ।
ਕਿ ਕਿੱਦਾਂ ਵਿਕਾਸ ਦੀ ਗੱਲ ਕਰਾਂਗੇ, ਵਿਕਾਸ ਦੇ ਕੰਮ ਕਿੱਦਾਂ ਦੇ ਹੋ ਚੁੱਕੇ ਇਲਾਕੇ ਦੇ ਵਿੱਚ?
ਤੁਸੀਂ ਦੇਖ ਲਓ, ਜਿਹੜੀ ਪਹਿਲੀ ਸਰਕਾਰ ਸੀ ਉਹ ਤਾਂ ਜੀ 2.5 ਸਾਲ ਦਾ ਹੀ ਕਹਿੰਦੇ ਹੁੰਦੇ ਸੀ ਵੀ ਖਜ਼ਾਨੇ ਭਰਨ ਨੂੰ ਟਾਈਮ ਲੱਗ ਜਾਣਾ, ਔਰ ਇਹ ਸਰਕਾਰ ਨੇ 2.5 ਸਾਲ ਦੇ ਵਿੱਚ ਯਾਨੀ ਕਿ ਇੰਨੇ ਕੰਮ ਕਰਾਤੇ ਕਿ ਉਹਨਾਂ ਦੇ 75 ਸਾਲ ਦੇ ਕੰਮ ਜੋੜ ਲਓ, ਇਹ 2.5 ਸਾਲ ਦੇ ਕੰਮ ਦੇਖ ਲਓ, ਤੁਹਾਨੂੰ ਆਪ ਪਤਾ ਲੱਗ ਜੂਗਾ। ਔਰ 6 ਮਹੀਨੇ ਹਜੇ ਕੌਂਸਲਰ ਬਣੇ ਨੂੰ ਹੋਏ, ਜਿੰਨੇ ਵੀ ਕੌਂਸਲਰ ਸਾਹਿਬਾਨ ਆ, ਔਰ ਹਰੇਕ ਕੌਂਸਲਰ ਦੀ ਕੌਂਸਟੀਚੁਐਂਸੀ ਦੇ ਕੰਮ ਚੱਲ ਰਿਹਾ, ਔਰ ਮੇਰੇ ਏਰੀਆ ਦੇ ਵਿੱਚ ਵੀ ਤਕਰੀਬਨ 2.25 3 ਕਰੋੜ ਦੇ ਕੰਮ ਚੱਲ ਰਹੇ ਆ। 2.25 ਕਰੋੜ ਦਾ ਕੰਮ ਜਿਹੜਾ ਹੈ ਉਹ ਸੰਧੂ ਇਨਕਲੇਵ ਦੇ ਵਿੱਚ ਚੱਲ ਰਿਹਾ। ਸੋ ਸਾਰੀ ਆਵਾਮ ਵੱਲੋਂ ਮੇਅਰ ਸਾਹਿਬ ਦਾ, ਐਮਐਲਏ ਸਾਹਿਬ ਦਾ, ਮਾਨ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦਾ।